ਪਛਾਣ ਜਿਹਦੇ ਨਾਲ ਮੇਰੀ, ਮੇਰਾ ਮੁੱਢ ਤੇ ਅਖੀਰ, ਜਿਵੇਂ ਸਮਿਆਂ ਨੇ ਸਿਰਜੀ ਇਹਦੀ ਸੋਹਣੀ ਤਸਵੀਰ। ਦੱਸ ਕਿਵੇਂ ਤੈਨੂੰ ਆਖ ਸੁਣਾਵਾਂ, ਆਜਾ ਮੇਰਾ ਪਿੰਡ ਵੇਖ ਲੈ। ਪੰਜਾਬ ਕਿਹੜੇ ਰੰਗੀ ਵਸਦਾ ਵਿਖਾਵਾਂ, ਆਜਾ ਮੇਰਾ ਪਿੰਡ ਵੇਖ ਲੈ, ਆਜਾ ਮੇਰਾ ਪਿੰਡ ਵੇਖ ਲੈ।
ਜਿੱਥੇ ਸਰੂ ਫੁੱਲੇ ਫੁੱਲ ਕਚਨਾਰ ਤੇ ਗੁਲਾਬ ਦੇ, ਰੰਗਲੇ ਨਜ਼ਾਰੇ ਮੇਰੇ ਰੰਗਲੇ ਪੰਜਾਬ ਦੇ। ਨੀਲੇ ਨਦੀਆਂ ਦੇ ਵਹਿਣ ਜਿੱਥੇ ਵਗਦੇ ਹੀ ਰਹਿਣ, ਵੱਜੇ ਯਮਲੇ ਦੀ ਤੂੰਬੀ ਲੱਗੇ ਮਾਣਕ ਦੀ ਹੇਕ। ਮੇਰਾ ਰੰਗਲਾ ਪੰਜਾਬ ਯਾਰਾ ਮੁੜ ਕੇ ਤਾਂ ਵੇਖ, ਮੇਰਾ ਰੰਗਲਾ ਪੰਜਾਬ ਯਾਰਾ ਮੁੜ ਕੇ ਤਾਂ ਵੇਖ। ਡੀਡੀ ਪੰਜਾਬੀ ਵੇਖ ਰਹੇ ਤਮਾਮ ਦਰਸ਼ਕਾਂ ਨੂੰ ਅਵਤਾਰ ਆਨੰਦਪੁਰੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਡੀਡੀ ਪੰਜਾਬੀ ਦਾ ਚਰਚਿਤ ਪ੍ਰੋਗਰਾਮ ਆਜਾ ਮੇਰਾ ਪਿੰਡ ਵੇਖ ਲੈ। ਆਜਾ ਮੇਰਾ ਪਿੰਡ ਵੇਖ ਲੈ ਕੜੀ ਦੇ ਤਹਿਤ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੀ ਬੁੱਕਲ ਵਿੱਚ ਵਸਿਆ ਪਿੰਡ ਬਰਵਾਲਾ। ਸੋ ਆਓ ਤੁਹਾਨੂੰ ਕਰਾਉਣੇ ਆ ਇਸ ਪਿੰਡ ਦੇ ਦਰਸ਼ਨ ਤੇ ਲੋਕਾਂ ਦੇ ਨਾਲ ਕਰਾਉਣੇ ਆ ਰਾਬਤਾ। ਤਿਆਰ ਹੋ? ਆਓ ਚੱਲੀਏ ਫਿਰ।
ਬਰਵਾਲਾ ਪਿੰਡ ਲੁਧਿਆਣਾ ਜ਼ਿਲ੍ਹੇ ਦੀ ਤਹਿਸੀਲ ਇੱਕ ਵਿੱਚ ਪੈਂਦਾ ਏ। ਇਹ ਲੁਧਿਆਣਾ ਸ਼ਹਿਰ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਪੂਰਬ ਵਾਲੇ ਪਾਸੇ ਸਥਿਤ ਏ। ਬੀੜ ਸਾਹਨੇਵਾਲ, ਮਾਨਗੜ੍ਹ, ਚੱਕ ਸਰਵਣਨਾਥ, ਕਨੇਚ, ਕੁਹਾੜਾ ਆਦਿ ਪਿੰਡ ਇਸ ਦੇ ਨਾਲ ਲੱਗਦੇ ਪਿੰਡ ਨੇ। ਬਰਵਾਲਾ ਪਿੰਡ ਦੀ ਜਨਸੰਖਿਆ ਚੌਵੀ ਸੌ ਪੰਜਾਹ ਦੇ ਕਰੀਬ ਹੈ ਤੇ ਇੱਥੋਂ ਦੇ ਸੱਠ ਪ੍ਰਤੀਸ਼ਤ ਲੋਕ ਪੜ੍ਹੇ ਲਿਖੇ ਨੇ। ਪਿੰਡ ਬਰਵਾਲਾ 'ਚ ਹਰ ਤਬਕੇ ਦੇ ਲੋਕ ਵਸਦੇ ਨੇ। ਪਿੰਡ ਦੀਆਂ ਵੋਟਾਂ ਬਾਰਾਂ ਸੌ ਤੋਂ ਉੱਪਰ ਨੇ।
ਪਿੰਡ ਬਰਵਾਲਾ ਵਿਖੇ ਸ਼ਾਨਦਾਰ ਗੁਰਦੁਆਰਾ ਸ਼੍ਰੀ ਖੂਹੀਸਰ ਸਾਹਿਬ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਤੇਜਵੰਤ ਸਿੰਘ ਤੇ ਲੋਕਲ ਗੁਰਦੁਆਰਾ ਕਮੇਟੀ ਇਸ ਦਾ ਪ੍ਰਬੰਧ ਵਧੀਆ ਤਰੀਕੇ ਨਾਲ ਸੰਭਾਲ ਰਹੇ ਨੇ। ਇੱਥੇ ਸੰਗਤਾਂ ਸਵੇਰੇ ਸ਼ਾਮ ਰੋਜ਼ਾਨਾ ਅਤੇ ਪਵਿੱਤਰ ਦਿਨ ਤਿਉਹਾਰ ਤੇ ਵਿਸ਼ੇਸ਼ ਤੌਰ ਤੇ ਜੁੜਦੀਆਂ ਹਨ।
ਏਤੇ ਚਾਨਣ
ਸੰਗਤਾਂ ਵੱਲੋਂ ਇਨ੍ਹਾਂ ਮੌਕਿਆਂ ਤੇ ਲੰਗਰ ਤੇ ਛਬੀਲਾਂ ਵੀ ਲਗਾਈਆਂ ਜਾਂਦੀਆਂ ਨੇ।
ਹੋਰੇ ਅੰਧਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, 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 ਗੁਰ ਬਿਨ ਘੋਰ ਅੰਧਾਰ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ।
ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚਤੁਰਦਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਠਾ ਕੇ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ।
ਪਿੰਡ ਬਰਵਾਲਾ ਵਿਖੇ ਹੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਸ਼ਾਨਦਾਰ ਗੁਰਦੁਆਰਾ ਸਾਹਿਬ ਵੀ ਸੁਭਾਇਮਾਨ ਹੈ, ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ।
ਠਾਕੁਰ ਆਪਣੇ ਤੇ
ਇਸੇ ਤਰ੍ਹਾਂ ਹੀ ਪਿੰਡ ਵਿੱਚ ਪੁਰਾਤਨ ਸ਼ਿਵ ਮੰਦਰ ਤੇ ਸੰਤ ਬਾਬਾ ਮੋਲੂ ਦਾਸ ਜੀ ਦੀ ਯਾਦ 'ਚ ਸਥਾਨ ਵੀ ਬਣਿਆ ਹੋਇਆ ਹੈ।
ਦੇਵੈ, ਸੋਈ ਸੋਈ ਦੇਵੈ।
ਪਿੰਡ ਬਰਵਾਲਾ ਵਿਖੇ ਸਿੱਖਿਆ ਪ੍ਰਦਾਨ ਕਰਨ ਦੀ ਮੁੱਢਲੀ ਇਕਾਈ ਭਾਵੇਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਹੀ ਹੈ, ਪਰ ਇਸ ਸਕੂਲ ਵਿੱਚ ਮਿਹਨਤੀ ਸਟਾਫ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਪ੍ਰਦਾਨ ਕਰ ਰਿਹਾ ਹੈ।
ਸਕੂਲ ਹੈ ਸਾਡਾ ਵਿੱਦਿਆ ਮੰਦਰ, ਗਿਆਨ ਦੀ ਜੋਤ ਜਗ ਰਹੀ ਅੰਦਰ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਖਿਆ ਕਿ ਗਿਆਨ ਤੋਂ ਬਿਨਾ, ਵਿੱਦਿਆ ਤੋਂ ਬਿਨਾ ਇਨਸਾਨ ਅਧੂਰਾ ਹੈ। ਸੋ ਇਸ ਵਕਤ ਅਸੀਂ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬਰਵਾਲਾ ਵਿਖੇ। ਲੈਂਦੇ ਹਾਂ ਇੱਥੋਂ ਦੇ ਟੀਚਰਾਂ ਤੋਂ ਜਾਣਕਾਰੀ ਤੇ ਵੇਖਦੇ ਹਾਂ ਇਸ ਸਕੂਲ ਦੀਆਂ ਕੁਝ ਪ੍ਰਾਪਤੀਆਂ। ਇੱਥੋਂ ਦਾ ਸਮੂਹ ਸਟਾਫ ਤੇ ਮੁੱਖ ਟੀਚਰ ਨੇ ਜਿਹੜੇ ਸਰਦਾਰ ਬਲਜੀਤ ਸਿੰਘ ਜੀ ਸਾਡੇ ਨਾਲ ਨੇ। ਸੋ ਲੈਂਦੇ ਹਾਂ ਇਹਨਾਂ ਤੋਂ ਜਾਣਕਾਰੀ। ਬਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਲਜੀਤ ਸਿੰਘ ਜੀ, ਕਿੰਨੇ ਬੱਚੇ ਨੇ, ਕਿੰਨੇ ਟੀਚਰ ਨੇ, ਕੀ ਕੀ ਪ੍ਰਾਪਤੀਆਂ ਹੈਗੀਆਂ ਨੇ, ਦਿਓਗੇ ਜਾਣਕਾਰੀ?
ਹਾਂਜੀ ਜੀ, ਸਾਡੇ ਸਕੂਲ ਇਸ ਟਾਈਮ ਦੋ ਸੌ ਉੱਨੀ ਬੱਚੇ ਨੇ ਜੀ ਅਤੇ ਅਸੀਂ ਛੇ ਅਧਿਆਪਕ ਹਾਂ ਜੀ।
ਜੀ ਜੀ
ਹਾਂ, ਅਤੇ ਟੀਚਰ ਪੂਰੇ ਨੇ ਜੀ। ਅਤੇ ਸਾਡੇ ਸਕੂਲ ਵਿੱਚ ਜਿਹੜੀ ਪੜ੍ਹਾਈ ਆਪ ਜੀ ਦੇਖਦੇ ਹੋ ਹੈ ਨਾ, ਬਾਲਾ ਵਰਕ ਆਪਣੇ 'ਤੇ ਲਿਖਿਆ ਹੋਇਆ ਹੈ ਨਾ, ਅਤੇ ਕੰਪਿਊਟਰ ਨੇ ਹਰ ਕਲਾਸ ਵਿੱਚ, ਇੱਕ ਪ੍ਰੋਜੈਕਟਰ ਹੈ ਅਤੇ ਖੇਡ ਦਾ ਮੈਦਾਨ ਬਹੁਤ ਇੱਧਰ ਪਿੱਛੇ ਬਣਿਆ ਹੋਇਆ ਹੈ ਅਤੇ ਅਸੀਂ ਆਹ ਐਜੂਕੇਸ਼ਨ ਪਾਰਕ ਹੈ ਅਤੇ ਅਸੀਂ ਬੱਚਿਆਂ ਨੂੰ ਪੂਰੀ ਕੁਆਲਿਟੀ ਐਜੂਕੇਸ਼ਨ ਦੇ ਰਹੇ ਹਾਂ ਜੀ।
ਜੀ ਜੀ ਜੀ।
ਹਾਂਜੀ
ਇਹਦੇ ਨਾਲ ਨਾਲ ਖੇਡਾਂ ਦੇ ਵਿਸ਼ੇ ਦੇ ਵਿੱਚ ਵੀ ਕਦੇ ਬੱਚੇ ਜਿਵੇਂ ਬਲਾਕ ਤੇ ਜਾਂ ਜ਼ਿਲ੍ਹਾ ਪੱਧਰ ਤੇ ਕਦੇ ਖੇਡੇ ਆ?
ਹਾਂਜੀ ਹਾਂਜੀ ਜੀ, ਬੱਚੇ ਜ਼ਿਲ੍ਹਾ ਪੱਧਰ 'ਤੇ, ਸਟੇਟ ਪੱਧਰ 'ਤੇ, ਪਿਛਲੇ ਸਾਲ ਜ਼ਿਲ੍ਹਾ ਪੱਧਰ 'ਤੇ ਗਏ ਸੀ ਅਤੇ ਉਦੋਂ ਪਿਛਲੇ ਸਾਲ ਸਟੇਟ ਪੱਧਰ 'ਤੇ ਵੀ ਸਾਡੇ ਬੱਚੇ ਕਬੱਡੀ ਦੇ ਜਿਹੜੀ ਸਰਕਲ ਸਟਾਈਲ ਕਬੱਡੀ 'ਚ ਖੇਡ ਕੇ ਆਏ ਨੇ।
ਹੂੰ ਹੂੰ। ਸੋ ਜਿਹੜੀ ਇਹਨਾਂ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਓ ਹੁਣ ਚੱਲਦੇ ਹਾਂ ਆਪਾਂ ਕਿਸੇ ਅਗਲੇ ਪੜਾਅ ਤੇ।
ਇਸ ਪਿੰਡ ਦੇ ਮੌਜੂਦਾ ਸਰਪੰਚ ਬੀਬੀ ਹਰਜਿੰਦਰ ਕੌਰ ਨੇ, ਜਿਹੜੇ ਨੌ ਹੋਰ ਪੰਚਾਇਤ ਮੈਂਬਰਾਂ ਨਾਲ ਰਲ ਕੇ ਪਿੰਡ ਦੀ ਬਿਹਤਰੀ ਵਾਸਤੇ ਕਾਰਜ ਕਰਦੇ ਨੇ।
ਪਿਆਰੇ ਦਰਸ਼ਕੋ, ਇਸ ਵਕਤ ਸਾਡੇ ਨਾਲ ਪਿੰਡ ਬਰਵਾਲਾ ਦੇ ਸਰਪੰਚ ਬੀਬੀ ਹਰਜਿੰਦਰ ਕੌਰ ਜੀ ਸਾਡੇ ਨਾਲ ਨੇ। ਸੋ ਲੈਂਦੇ ਹਾਂ ਨਗਰ ਦੀ ਜਾਣਕਾਰੀ ਕਿ ਕੀ ਕੀ ਕਰਨਾ ਚਾਹੁੰਦੇ ਆ, ਕੀ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਪਲਾਨ ਹੈਗਾ। ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਪੰਚਾਇਤ ਦਾ ਵੀ ਔਰ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵਿਸ਼ਵਾਸ ਦਿੱਤੇ ਦੇ ਕੇ ਵੋਟਾਂ ਪਾ ਕੇ ਸਾਨੂੰ ਜਿਤਾਇਆ।
ਜੀ
ਠੀਕ ਹੈ ਨੀ, ਮਤਲਬ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਉਹ ਚੱਲਦੇ ਨੇ।
ਜੀ
ਅਤੇ ਉਹ ਤੋਂ ਬਾਅਦ ਜਿਹੜੇ ਹੁਣ ਕੰਮ ਰਹਿੰਦੇ ਵੀ ਨੇ, ਉਹ ਵੀ ਸਾਡੀ ਪੂਰੀ ਕੋਸ਼ਿਸ਼ ਹੋਊ ਵੀ ਅਸੀਂ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਰਾ ਕੰਮ ਅਸੀਂ ਨੇਪਰੇ ਚਾੜਾਂਗੇ।
ਜੀ। ਸੋ ਬੀਬਾ ਜੀ, ਵੱਡੀ ਜਿਹੜੀ ਗੱਲ ਹੁੰਦੀ ਹੈ ਬੇਰੁਜ਼ਗਾਰੀ ਦੀ ਆ, ਨੌਜਵਾਨ ਜਿੱਦਾਂ ਬੇਰੁਜ਼ਗਾਰਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਬੀਬੀਆਂ ਕੁੜੀਆਂ ਵੀ ਬੇਰੁਜ਼ਗਾਰ ਨੇ, ਕੋਈ ਉਹੋ ਜਿਹਾ ਉਪਰਾਲਾ ਹੈ ਵੀ ਆਪਾਂ ਇਹਨਾਂ ਨੂੰ ਕਿਸੇ ਕਿੱਤੇ ਲਾ ਸਕੀਏ, ਜਿੱਦਾਂ ਕੋਈ ਦਿਮਾਗ ਦੇ ਵਿੱਚ ਡਿਜ਼ਾਈਨ ਹੋਵੇ ਤੁਹਾਡਾ?
ਹਾਂਜੀ, ਕਿੱਤਾ ਇਹੀ ਹੈ ਵੀ ਉਹਨਾਂ ਨੂੰ ਰੁਜ਼ਗਾਰ ਇਹੀ ਹੈ ਵੀ ਹੁਣ ਬੀਬੀਆਂ ਘੱਟੋ ਘੱਟ ਸਿਲਾਈ ਦਾ ਕੰਮ ਕਰ ਸਕਦੀਆਂ ਨੇ, ਹੈ ਨਾ ਜੀ। ਸਿਲਾਈ ਦਾ ਕੰਮ ਉਹ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਪਿੰਡ ਬਰਵਾਲਾ ਦੇ ਕਾਫੀ ਗਿਣਤੀ ਵਿੱਚ ਲੋਕ ਵਿਦੇਸ਼ਾਂ ਵਿੱਚ ਵਸਦੇ ਨੇ। ਇਹਨਾਂ ਵਿੱਚ America, Canada, New Zealand, England ਤੇ ਆਸਟ੍ਰੇਲੀਆ ਹੈ। ਇਸ ਗੱਲ ਦਾ ਪਤਾ ਉਹਨਾਂ ਵੱਲੋਂ ਉਸਾਰੀਆਂ ਹੋਈਆਂ ਸ਼ਾਨਦਾਰ ਕੋਠੀਆਂ ਤੋਂ ਲੱਗਦਾ ਹੈ। ਪਿੰਡ ਬਰਵਾਲਾ ਦੇ ਲੋਕਾਂ ਦਾ ਮੁੱਖ ਕਿੱਤਾ ਭਾਵੇਂ ਖੇਤੀਬਾੜੀ ਹੈ, ਪਰ ਕਈ ਲੋਕਾਂ ਨੇ ਡੇਅਰੀ ਫਾਰਮਿੰਗ ਦਾ ਕਿੱਤਾ ਵੀ ਅਪਣਾਇਆ ਹੋਇਆ ਹੈ, ਜਿਨ੍ਹਾਂ ਤੋਂ ਦੁੱਧ ਦੀ ਵੱਡੀ ਪੱਧਰ ਤੇ ਪੈਦਾਵਾਰ ਹੁੰਦੀ ਹੈ। ਇਸ ਦੀ ਵਧੀਆ ਮਾਰਕੀਟਿੰਗ ਕਰਨ ਵਾਸਤੇ ਦੀ ਬਰਵਾਲਾ ਦੁੱਧ ਉਤਪਾਦਕ ਸਹਿਕਾਰੀ ਸਭਾ ਵੀ ਸਥਿਤ ਹੈ, ਜਿਸ ਵਿੱਚ ਡੇਅਰੀ ਵਾਲਿਆਂ ਵੱਲੋਂ ਦੁੱਧ ਸਪਲਾਈ ਕੀਤਾ ਜਾਂਦਾ ਹੈ ਤੇ ਚੰਗੀ ਕਮਾਈ ਕੀਤੀ ਜਾਂਦੀ ਹੈ। ਪਿੰਡ ਬਰਵਾਲਾ ਵਿਖੇ ਸਪੋਰਟਸ ਲਈ ਇੱਕ ਵਧੀਆ ਤੇ ਖੁੱਲ੍ਹੀ ਗਰਾਊਂਡ ਹੈ। ਇਸ ਤੋਂ ਇਲਾਵਾ ਵਾਲੀਬਾਲ ਗਰਾਊਂਡ ਵੀ ਹੈ, ਜਿੱਥੇ ਨੌਜਵਾਨ ਸ਼ਾਮ ਸਵੇਰੇ ਵਾਲੀਬਾਲ ਖੇਡ ਕੇ ਆਪਣੇ ਆਪ ਨੂੰ ਫਿਟ ਰੱਖਦੇ ਨੇ। ਪਿੰਡ ਬਰਵਾਲਾ ਦੇ ਲੋਕ ਬੈਲ ਗੱਡੀਆਂ ਦੇ ਸ਼ੌਕੀਨ ਨੇ, ਜਿਨ੍ਹਾਂ ਨੇ ਬੈਲ ਗੱਡੀਆਂ ਦੀਆਂ ਦੌੜਾਂ ਵਾਸਤੇ ਵਧੀਆ ਨਸਲ ਦੇ ਵਹਿੜਕੇ ਤੇ ਬੈਲ ਰੱਖੇ ਹੋਏ ਨੇ। ਪਿੰਡ ਦੇ ਨੌਜਵਾਨਾਂ 'ਚ ਪਿੰਡ ਦੀ ਬਿਹਤਰੀ ਵਾਸਤੇ ਕੰਮ ਕਰਨ ਦੀ ਕਾਫੀ ਚਾਹਤ ਹੈ ਤੇ ਇਹਨਾਂ ਨੇ ਕਈ ਸੁਪਨੇ ਸੰਜੋਏ ਹੋਏ ਨੇ। ਉਹ ਸੋਚਦੇ ਨੇ ਕਿ ਸਾਡਾ ਪਿੰਡ ਹੋਰ ਤਰੱਕੀ ਕਰੇ।
ਸੋ ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਉਸ ਨੌਜਵਾਨ ਨੂੰ ਮਿਲਣ ਜਾ ਰਹੇ ਹਾਂ ਜੋ ਬਹੁਤ ਹੀ ਅਗਾਂਹ ਵਧੂ ਸੋਚ ਵਾਲਾ, ਗਗਨਜੋਤ ਸਿੰਘ ਰੰਮੀ। ਕੀ ਕੀ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਵੀ ਯਾਰ ਅਸੀਂ ਹੁਣ ਸਰਪੰਚ ਬਣੇ ਆ, ਤੁਹਾਡੇ ਮਾਤਾ ਜੀ ਸਰਪੰਚ ਨੇ, ਅਸੀਂ ਕੀ ਡਿਜ਼ਾਈਨ ਕੀ ਆ ਤੁਹਾਡੇ ਮਨ ਦੇ ਵਿੱਚ ਵੀ ਯਾਰ ਅਸੀਂ ਬਣੇ ਆ ਤਾਂ ਅਸੀਂ ਆਹ ਕੁਛ ਕਰਾਂਗੇ?
ਅਸੀਂ ਪਹਿਲੇ ਦਿਨ ਤੋਂ ਹੀ ਸਾਰੇ ਪਿੰਡ ਨੂੰ ਇਹੀ ਕਹਿੰਦੇ ਆਉਂਦੇ ਹਾਂ ਵੀ ਦੇਖੋ, ਪਿੰਡ ਲੈਵਲ 'ਤੇ ਸਾਡੀ ਕੋਈ ਪਾਰਟੀ ਨਹੀਂ ਹੈਗੀ, ਅਸੀਂ ਪਿੰਡ ਲੈਵਲ 'ਤੇ ਪਿੰਡ ਦੇ ਨਾਲ ਆ। ਮੈਂ ਇਹ ਚਾਹੁੰਦਾ ਵੀ ਸਾਰੇ ਪਿੰਡ ਦਾ ਸਹਿਯੋਗ ਹੋਵੇ ਅਤੇ ਅਸੀਂ ਸਾਰੇ ਨੌਜਵਾਨ, ਬੱਚੇ, ਬਜ਼ੁਰਗ ਸਾਰੇ ਰਲ ਕੇ ਇਸ ਪਿੰਡ ਦਾ ਵਿਕਾਸ ਕਰੀਏ ਜੀ। ਮੈਂ ਸਾਰੇ ਨਗਰ ਨੂੰ, ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ।
ਸੋ ਇਸ ਵਕਤ ਸਾਡੇ ਨਾਲ ਪਿੰਡ ਬਰਵਾਲਾ ਨਗਰ ਦੇ ਬੀਬਾ ਹਰਪ੍ਰੀਤ ਕੌਰ ਜੀ ਸਾਡੇ ਨਾਲ ਨੇ। ਸੋ ਬਹੁਤ ਹੀ ਅਗਾਂਹ ਵਧੂ ਸੋਚ ਰੱਖਦੇ ਨੇ। ਸੋ ਲੈਂਦੇ ਹਾਂ ਇਹਨਾਂ ਦੇ ਵਿਚਾਰ। ਕੀ ਕਹਿਣਾ ਚਾਹੁੰਦੇ ਹੋ ਮੈਡਮ ਜੀ?
ਹਾਂਜੀ, ਜਿੱਦਾਂ ਕਿ ਸਾਡੇ ਮਾਤਾ ਜੀ ਹਰਜਿੰਦਰ ਕੌਰ ਇਹ ਸਰਪੰਚ ਬਣੇ ਨੇ, ਤਾਂ ਇਹ ਸਾਡੇ ਲਈ ਲੇਡੀਜ਼ ਲਈ ਬਹੁਤ ਮਾਣ ਵਾਲੀ ਗੱਲ ਹੈ।
ਜੀ ਜੀ ਹੂੰ ਹੂੰ
ਅਸੀਂ ਇਸੇ ਤਰ੍ਹਾਂ ਫੋਕਸ ਕਰ ਰਹੇ ਹਾਂ ਵੀ ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਸੈਲਫ ਡਿਪੈਂਡੈਂਟ ਹੋਣ, ਤਾਂ ਕਿ ਅਸੀਂ ਉਹਨਾਂ ਨੂੰ ਹੋਰ ਮੋਟੀਵੇਟ ਕਰੀਏ।
ਜੀ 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 ਜੀ
ਲਾਈਕ ਅਸੀਂ ਉਹਨਾਂ ਲਈ ਸਿਲਾਈ ਦੇ ਕੋਰਸ, ਜੋ ਵੀ ਉਹ ਸਿੱਖਣਾ ਚਾਹੁੰਦੇ ਆ, ਸਕਿੱਲਸ, ਹੈਂਡ ਔਨ ਸਕਿੱਲਸ ਜਿਹੜੇ ਹੁਣ ਦੇ ਟਾਈਮ 'ਚ ਕੰਮ ਆਉਂਦੇ ਨੇ, ਅਸੀਂ ਇਹਦੇ ਉੱਤੇ ਫੋਕਸ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲਈ ਅਸੀਂ ਕੋਈ ਨਵੀਂ ਤੋਂ ਨਵੀਂ ਕੋਈ ਸਕੀਮ ਵਗੈਰਾ ਜੋ ਸਰਕਾਰ ਵੱਲੋਂ ਆਉਂਦੀ, ਜਾਂ ਅਸੀਂ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਅਸੀਂ ਇਹ ਮੁਹੱਈਆ ਕਰਾਈਏ।
ਆਉਂਦੇ ਨੇ। ਸੋ ਇਸ ਵਕਤ ਸਾਡੇ ਨਾਲ ਨੌਜਵਾਨ ਮਨਜੋਤ ਸਿੰਘ ਜੀ ਨੇ, ਆਓ ਲੈਂਦੇ ਹਾਂ ਇਹਨਾਂ ਦੇ ਵੀ ਵਿਚਾਰ ਵੀ ਇਹ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਔਰ ਕਿਸ ਤਰੀਕੇ ਦੀ ਜਿਹੜੀ ਆ ਉਹਨਾਂ ਦੀ ਅਗਲੀ ਪਲਾਨ ਆ ਕਿ ਨੌਜਵਾਨ ਜਿਹੜੇ ਆ ਗਰਾਊਂਡਾਂ ਨਾਲ ਜੁੜੇ ਜਾਣ।
ਅੱਜ ਕੱਲ੍ਹ ਦੇ ਨੌਜਵਾਨ ਫੋਨ 'ਤੇ ਜ਼ਿਆਦਾ ਅਟੈਚਮੈਂਟ ਰੱਖਦੇ, ਸਕਰੀਨਿੰਗ ਟਾਈਮ ਜ਼ਿਆਦਾ ਵਾ, ਉਹ ਚੀਜ਼ ਤੋਂ ਹਟਾ ਕੇ ਅਤੇ ਅਸੀਂ ਗਰਾਊਂਡ ਵੱਲ ਨੂੰ ਲੈ ਕੇ ਜਾਵਾਂਗੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਤੇ ਕੋਸ਼ਿਸ਼ ਕਰਾਂਗੇ ਕਿ ਸਪੋਰਟਸ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਪਿੰਡ ਦੇ ਵਿੱਚ ਲੈ ਕੇ ਆਈਏ। ਅਤੇ ਜਿਵੇਂ ਕਿ ਚੌਦਾਂ ਸਾਲ ਤੋਂ ਜਿਹੜੀਆਂ ਬੈਲ ਗੱਡੀਆਂ ਦੀਆਂ ਦੌੜਾਂ ਆਪਣੇ ਨਗਰ ਦੇ ਵਿੱਚ ਹੁਣ ਸ਼ੁਰੂ ਹੋਣ ਜਾ ਰਹੀਆਂ ਨੇ, ਚੌਦਾਂ ਸਾਲ ਤੋਂ ਜਿਹੜੀਆਂ ਬੰਦ ਸੀਗੀਆਂ ਇਹ, ਅਤੇ ਜੋ ਕਿ ਆਪਣੇ ਪਿੰਡ ਦੇ ਵਿੱਚ ਅਸੀਂ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਸੀਵਰੇਜ ਨੂੰ ਲੈ ਕੇ, ਹੋਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੜੀ ਦਿੱਕਤ ਸੀਗੀ, ਉਹ ਵੀ ਅਸੀਂ ਬੜੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਜੀ।
ਦੋਸਤੋ, ਇਹ ਸਨ ਸਾਰੇ ਨੌਜਵਾਨਾਂ ਦੇ ਜਿੱਥੇ ਆਪਾਂ ਵਿਚਾਰ ਲਏ, ਪਿੰਡ ਦੇ ਵਿਚਾਰ ਲਏ, ਪੜਾਅ ਦਰ ਪੜਾਅ ਤੁਹਾਨੂੰ ਹਰ ਝਰੋਖੇ ਦੇ ਵਿੱਚ ਕੈਮਰਾ ਫਿੱਟ ਕਰਕੇ ਵਿਖਾਉਣ ਦਾ ਯਤਨ ਕੀਤਾ ਔਰ ਅਸੀਂ ਸਾਰੇ ਨੌਜਵਾਨਾਂ ਦਾ, ਪਿੰਡ ਵਾਸੀਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸੋ ਆਓ ਅਸੀਂ ਚੱਲਦੇ ਹਾਂ ਹੁਣ ਫਿਰ ਕਿਸੇ ਅਗਲੇ ਪੜਾਅ 'ਤੇ।
ਪਿੰਡ ਬਰਵਾਲਾ ਵਿਖੇ ਬਹੁਤ ਹੀ ਪੁਰਾਣਾ ਮਾਤਾ ਦੁਰਗਾ ਦੇਵੀ ਦਵਾਖਾਨਾ ਵੀ ਹੈ, ਜਿਸ ਵਿੱਚ ਅੱਜਕੱਲ੍ਹ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਚੱਲ ਰਹੀ ਏ। ਇੱਥੇ ਆਯੁਰਵੈਦਿਕ ਮੈਡੀਕਲ ਅਫਸਰ ਡਾਕਟਰ ਸੁਰਿੰਦਰ ਸ਼ਰਮਾ ਆਪਣੀਆਂ ਸੇਵਾਵਾਂ ਦੇ ਕੇ ਲੋਕਾਂ ਨੂੰ ਤੰਦਰੁਸਤ ਰੱਖਣ ਦੀ ਹਰ ਕੋਸ਼ਿਸ਼ ਕਰਦੇ ਨੇ।
ਸ਼ਰਮਾ ਜੀ, ਇਹ ਜਿਹੜੀ ਡਿਸਪੈਂਸਰੀ ਹੈ ਇਹ ਕਿੱਦਾਂ ਸਰਕਾਰੀ ਜਾਂ ਕਿੱਦਾਂ ਹੈਗੀ ਹੈ ਜੀ?
ਸਰ, ਇਹ ਸਰਕਾਰੀ ਡਿਸਪੈਂਸਰੀ ਹੈ, ਗੌਰਮੈਂਟ ਆਯੁਰਵੈਦਿਕ ਡਿਸਪੈਂਸਰੀ ਹੈ ਸਰ।
ਠੀਕ ਹੈ ਜੀ। ਪਿੰਡ ਬਰਵਾਲਾ ਤੋਂ ਇਲਾਵਾ ਤੁਹਾਡੇ ਕੋਲੇ ਹੋਰ ਕਿੰਨੇ ਕੁ ਪਿੰਡਾਂ ਦੇ ਜਿਹੜੇ ਮਰੀਜ਼ ਨੇ ਉਹ ਤੁਹਾਡੇ ਕੋਲੋਂ ਸੇਵਾ ਲੈ ਕੇ ਜਾਂਦੇ ਨੇ?
ਸਰ, ਬਰਵਾਲਾ ਪਿੰਡ ਦੇ ਨਾਲ ਲੱਗਦੇ ਜਿੰਨੇ ਪਿੰਡ ਹੈਗੇ ਆ, ਪਾਂਗਲੀਆਂ ਹੋ ਗਿਆ, ਮਾਨਗੜ੍ਹ ਹੋ ਗਿਆ, ਹੀਰਾ ਹੋ ਗਿਆ, ਅਤੇ ਕਈ ਵਾਰੀ ਸਰ ਸਾਹਨੇਵਾਲ ਤੋਂ ਵੀ ਪੇਸ਼ੈਂਟ ਆ ਜਾਂਦੇ ਮੇਰੇ ਕੋਲ।
ਇਹਦੀ ਜਿਹੜੀ ਫੀਸ ਆ ਤੁਸੀਂ ਕਿੰਨੀ ਰੱਖੀ ਹੋਈ ਹੈ ਜੀ?
ਸਰ, ਪਰ ਪੇਸ਼ੈਂਟ ਫੀਸ ਦੋ ਰੁਪਏ ਪਰਚੀ ਫੀਸ ਹੈ ਸਰ, ਸਿਰਫ ਦੋ ਰੁਪਏ ਲੈਂਦੇ ਹਾਂ ਅਤੇ ਉਹਨਾਂ ਦੀ ਰਜਿਸਟ੍ਰੇਸ਼ਨ ਕਰਕੇ, ਪ੍ਰੋਪਰ ਟਰੀਟ ਡਾਇਗਨੋਸ ਕਰਕੇ, ਜੋ ਵੀ ਉਹਨਾਂ ਨੂੰ ਦਿੱਕਤ ਹੁੰਦੀ ਆ ਉਸ ਮੁਤਾਬਿਕ ਉਹਨਾਂ ਨੂੰ ਆਯੁਰਵੈਦਿਕ ਟਰੀਟਮੈਂਟ ਨਾਲ ਅਤੇ ਆਯੁਰਵੈਦਿਕ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਸਰ। ਅਤੇ ਜਿਹੜਾ ਪੇਸ਼ੈਂਟ ਕੋਈ ਜ਼ਿਆਦਾ ਐਮਰਜੈਂਸੀ ਆ, ਜਿਹਨੂੰ ਵੈਂਟੀਲੇਟਰ ਵਗੈਰਾ ਦੀ ਲੋੜ ਪੈਂਦੀ ਹੈ, ਫਿਰ ਉਹਨੂੰ ਸਰ ਰੈਫਰ ਕਰਨਾ ਪੈਂਦਾ ਅਤੇ ਉਹਨਾਂ ਨੂੰ ਅਸੀਂ ਸਰ ਸਾਹਨੇਵਾਲ ਸੀ ਐਸ ਸੀ ਵਿੱਚ ਰੈਫਰ ਕਰ ਦਿੰਦੇ ਆ, ਨਹੀਂ ਤਾਂ ਸਾਡਾ ਗੌਰਮੈਂਟ ਆਯੁਰਵੈਦਿਕ ਹੋਸਪਿਟਲ ਹੈਗਾ model gram near bus stand ਦੇ ਕੋਲ ਸਰ, ਉੱਥੇ ਰੈਫਰ ਕਰਦੇ ਉਹਨਾਂ ਨੂੰ। ਕਿ ਸਰ ਇੱਕ ਸ਼ਲੋਕ ਆਯੁਰਵੇਦ ਦਾ, ਸਵਾਸਸਤੇ ਸਵਾਸਥ ਰਕਸ਼ਣਮ ਆਤੁਰਸੇ ਵਿਕਾਰ ਪ੍ਰਸਮੰਚ, ਕਿ ਸਰ ਆਯੁਰਵੇਦ ਕਹਿੰਦਾ ਹੈ ਕਿ ਪਹਿਲਾਂ ਤਾਂ ਆਪਾਂ ਲੋਕ ਨੂੰ ਬਿਮਾਰ ਹੋਣ ਨਹੀਂ ਦੇਣਾ, ਆਪਾਂ ਇੱਕ ਪ੍ਰੋਪਰ ਡਾਈਟ ਫੋਲੋ ਕਰਨੀ ਹੈ ਕਿ ਤੁਸੀਂ ਇਸ ਡਾਈਟ ਨੂੰ ਫੋਲੋ ਕਰੋ ਤਾਂ ਕਿ ਤੁਸੀਂ ਬਿਮਾਰ ਨਾ ਹੋ। ਜੇ ਉਹ ਬਿਮਾਰ ਹੋ ਵੀ ਗਿਆ ਤਾਂ ਆਪਾਂ ਉਹਨੂੰ ਪ੍ਰਾਕ੍ਰਿਤਿਕ ਤਰੀਕੇ ਨਾਲ, ਆਯੁਰਵੈਦਿਕ ਟਰੀਟਮੈਂਟ ਨਾਲ ਆਪਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਰ।
ਸੋ ਪਿਆਰੇ ਦਰਸ਼ਕੋ, ਇਹ ਸਨ ਡਾਕਟਰ ਸਾਹਿਬਾਨ ਜਿਹੜੇ ਇਸੇ ਪਿੰਡ ਬਰਵਾਲਾ ਦੇ ਵਿੱਚ ਸੇਵਾਵਾਂ ਦਿੰਦੇ ਨੇ। ਸੋ ਆਓ ਹੁਣ ਚੱਲਦੇ ਹਾਂ ਆਪਾਂ ਕਿਸੇ ਅਗਲੇ ਪੜਾਅ 'ਤੇ ਤੇ ਲੈਂਦੇ ਹਾਂ ਇਸ ਨਗਰ ਦੀ ਹੋਰ ਜਾਣਕਾਰੀ। ਆਓ ਚੱਲੀਏ।
ਸੋ ਪਿਆਰੇ ਦਰਸ਼ਕੋ, ਇਸ ਵਕਤ ਸਾਡੇ ਨਾਲ ਪੰਜਾਬ ਦੀ ਇੱਕ ਉਹ ਸ਼ਖਸੀਅਤ ਹੈ ਜਿਸ ਨੂੰ ਹਰ ਪੰਜਾਬੀ ਚੰਗੀ ਤਰ੍ਹਾਂ ਜਾਣਦਾ। ਉਹ ਨੇ ਪੰਜਾਬ ਪੁਲਿਸ ਦੇ ਰਿਟਾਇਰ ਡੀਐਸਪੀ ਔਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਡੀਐਸਪੀ ਰਿਸ਼ਪਾਲ ਸਿੰਘ ਹਰਾ, ਜਿਨ੍ਹਾਂ ਨੂੰ ਤੋਤੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਸੋ ਹਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ।
ਸਰੀਰ ਫਿੱਟ ਆ ਬਿਲਕੁਲ ਉਸੇ ਤਰੀਕੇ ਨਾਲ। ਇਹ ਗੱਲ ਸੱਚ ਆ ਵੀ ਚਨਾਰਥਲ ਦੀ ਧਰਤੀ ਦੇ ਉੱਤੇ ਬਲਵਿੰਦਰ ਫਿੱਡੂ ਅਰਜਨਾਵਾੜੀ ਨੇ ਜਿਹੜੇ, ਉਹਨਾਂ ਨੂੰ ਤੁਸੀਂ ਚੌਦਾਂ ਜੱਫੇ ਲਾਏ ਸੀ?
ਬਿਲਕੁਲ ਜੀ, ਇਹਨਾਂ ਨੇ ਇਹ ਇਹ ਸਾਰੇ ਜਿਹੜੇ ਦਰਸ਼ਕ ਸੀ ਨਾ ਮੈਨੂੰ, ਉਹਨਾਂ ਨੇ ਦੱਸਿਆ ਵੀ ਤੇਰੇ ਇੰਨੇ ਜੱਫੇ ਲੱਗਿਆ ਫਿੱਡੂ ਨੂੰ, ਅਤੇ ਹੋਰ ਥਾਂ ਬਹੁਤ ਵਾਰੀ ਜੱਫੇ ਲੱਗਿਆ।
ਜੀ ਜੀ।
ਅਸੀਂ ਪਾਕਿਸਤਾਨ ਵੀ ਕਬੱਡੀ ਖੇਡਣ ਗਏ, ਇੰਗਲੈਂਡ ਵੀ ਕਬੱਡੀ ਖੇਡੀ ਆ।
ਤੇ ਹਰਾ ਸਾਹਿਬ, ਅੱਜ ਦੀ ਕਬੱਡੀ ਦਾ ਤੇ ਤੁਹਾਡੀ ਕਬੱਡੀ ਦਾ ਕਿੰਨਾ ਕੁ ਫਰਕ ਲੱਗਦਾ
ਜਿਹੜੀ ਸਾਡੀ ਕਬੱਡੀ ਸੀਗੀ ਉਹ ਦਿਨੇ ਦਿਨੇ ਹੁੰਦੀ ਸੀਗੀ, ਹਰ ਕੋਈ ਪੈਸੇ ਦੇ ਨਹੀਂ ਸੀ ਲਾਲਚ ਹੁੰਦਾ ਸਾਨੂੰ, ਬਨੈਣਾ ਬਨੂਣਾ ਨਾਲ ਕੱਪ ਕੁੱਪ ਦੇ ਕੇ, ਕਾਪੀਆਂ ਕਿਤਾਬਾਂ ਦੇ ਕੇ ਸਾਨੂੰ ਉਹ ਉਹੀ ਇਨਾਮ ਹੁੰਦੇ ਸੀ ਸਾਡੇ।
ਜੀ? ਕਾਪੀਆਂ ਕਾਪੀਆਂ ਕਿਤਾਬਾਂ ਜੀ।
ਅਤੇ ਜਿਹੜੀ ਅੱਜ ਕੱਲ੍ਹ ਦੀ ਕਬੱਡੀ ਹੈ ਪੈਸੇ ਵਾਲੀ ਹੈਗੀ, ਚਲੋ ਬਹੁਤ ਬਹੁਤ ਵਧੀਆ ਗੱਲ ਆ, ਪਰ ਜਿਹੜੀ ਕਬੱਡੀ ਆ ਇਹ ਉਹ ਲੀਹਾਂ ਤੋਂ ਲਹਿ ਚੁੱਕੀ ਹੈ ਮੇਰੇ ਮੁਤਾਬਕ, ਕਿਉਂਕਿ ਰਾਤ ਨੂੰ ਮੈਚ ਕਿਹੜਾ ਦੇਖਦਾ ਹੁਣ? ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਜਿਹੜੇ ਮੈਚ ਹੁੰਦੇ ਆ ਉਹ ਬਹੁਤ ਗਲਤ ਨੇ।
ਕੀ ਸੁਨੇਹਾ ਯੂਥ ਨੂੰ, ਨੌਜਵਾਨਾਂ ਨੂੰ, ਕੀ ਜਿਹੜੇ ਉਪਰਾਲੇ ਆ ਕਿਸ ਤਰੀਕੇ ਦੇ ਹੋਣੇ ਚਾਹੀਦੇ ਆ, ਮੈਸੇਜ ਕੀ ਆ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੇ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ, ਹਰ ਵਕਤ ਉਹਨਾਂ ਨਾਲ ਇਨ ਟੱਚ ਹੋਣਾ ਚਾਹੀਦਾ। ਜੇ ਉਹ ਗਰਾਊਂਡ ਜਾਂਦਾ ਤਾਂ ਉਹਨਾਂ ਦਾ ਉਹਦਾ ਪੂਰਾ ਧਿਆਨ ਰੱਖਣਾ ਚਾਹੀਦਾ, ਬੱਚਾ ਕੀ ਕਰਦਾ ਕਿੱਦਾਂ, ਕਿ ਕਿਉਂਕਿ ਨਸ਼ਿਆਂ ਤੋਂ ਰਹਿਤ ਹੋਣਾ ਬਹੁਤ ਜ਼ਰੂਰੀ ਹੈ। ਅਤੇ ਜੇ ਨਸ਼ੇ ਕਰਨ ਲੱਗ ਗਏ, ਥੋੜ੍ਹਾ ਜਿਹਾ ਖੇਡੋਗੇ, ਮੁੜ ਕੇ ਤੁਹਾਡੀ ਜ਼ਿੰਦਗੀ ਖਰਾਬ ਹੋਊਗੀ। ਇਸ ਕਰਕੇ ਨਸ਼ਿਆਂ ਤੋਂ ਬਚਣਾ ਬਹੁਤ ਜ਼ਰੂਰੀ ਆ।
ਬਹੁਤ ਬਹੁਤ ਸ਼ੁਕਰੀਆ ਹਰਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਪਿੰਡ ਬਰਵਾਲਾ ਵਿਖੇ ਚੌਵੀ ਘੰਟੇ ਪੀਣ ਵਾਲਾ ਸਾਫ਼ ਤੇ ਸ਼ੁੱਧ ਸਪਲਾਈ ਕਰਨ ਲਈ ਜਿੱਥੇ ਪਾਣੀ ਵਾਲੀ ਵੱਡੀ ਟੈਂਕੀ ਬਣੀ ਹੋਈ ਹੈ, ਉੱਥੇ ਹੀ ਆਰ ਓ ਵੀ ਲੱਗਿਆ ਹੋਇਆ ਏ। ਪਿੰਡ ਦੇ ਹਰ ਮੋੜ ਅਤੇ ਚੁਰਾਹੇ ਤੇ ਬਲਾਈਂਡ ਮਿਰਰ ਵੀ ਲੱਗੇ ਹੋਏ ਨੇ ਤੇ ਸੁਰੱਖਿਆ ਦੇ ਪੱਖ ਤੋਂ ਸੀ ਸੀ ਟੀ ਵੀ ਕੈਮਰੇ ਤੇ ਸਟਰੀਟ ਲਾਈਟਾਂ ਦਾ ਵੀ ਪ੍ਰਬੰਧ ਹੈ। ਪਿੰਡ ਦੇ ਨੌਜਵਾਨਾਂ ਨੇ ਅਤੇ ਪੰਚਾਇਤ ਵੱਲੋਂ ਵੱਡੀ ਗਿਣਤੀ ਵਿੱਚ ਸ਼ਾਨਦਾਰ ਦਰਖਤ ਤੇ ਫੁੱਲਾਂ ਵਾਲੇ ਬੂਟੇ ਲਗਾਏ ਹੋਏ ਨੇ। ਕਈ ਦਰਖਤ ਤਾਂ ਸਦੀਆਂ ਪੁਰਾਣੇ ਹਨ ਤੇ ਪਿੰਡ ਵਾਸੀਆਂ ਨੂੰ ਠੰਡੀ ਛਾਂ ਤੇ ਸ਼ੁੱਧ ਹਵਾ ਪ੍ਰਦਾਨ ਕਰਦੇ ਨੇ।
ਪਿਆਰੇ ਦਰਸ਼ਕੋ, ਇੱਕ ਹੁੰਦੀ ਹੈ ਪਿੰਡ ਦੀ ਸੱਥ ਜਿੱਥੇ ਹੁੰਦਾ ਸਭ ਦਾ ਸਾਂਝਾ ਹੱਕ। ਸੋ ਇਸ ਸੱਥ ਦੇ ਵਿੱਚ ਪਹੁੰਚੇ ਹਾਂ, ਬਹੁਤ ਸਾਰੇ ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ, ਆ ਆਪਾਂ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਤੁਹਾਡਾ ਸੁਨੇਹਾ ਕੀ ਆ ਨੌਜਵਾਨਾਂ ਨੂੰ ਵੀ ਕਿਸ ਤਰੀਕੇ ਨਾਲ, ਕਿਉਂਕਿ ਅੱਜ ਜੇ ਆਪਾਂ ਕੋਈ ਨਸ਼ੇ ਦੀ ਗੱਲ ਕਰਦੇ ਹਾਂ ਜਾਂ ਮਾੜੀਆਂ ਅਲਾਮਤਾਂ ਨੇ ਸਮਾਜ ਦੇ ਵਿੱਚ, ਕੀ ਸੁਨੇਹਾ ਕੀ ਆ ਤੁਹਾਡਾ ਨੌਜਵਾਨਾਂ ਨੂੰ?
ਮੇਰਾ ਤਾਂ ਸੁਨੇਹਾ ਇਹੀ ਹੈ ਵੀ ਮਾੜੀਆਂ ਅਲਾਮਤਾਂ ਤੋਂ ਬਚ ਕੇ ਰਹੋ, ਚੰਗੇ ਬੰਦੇ ਦੀ ਸੁਸਾਇਟੀ ਦੇ ਵਿੱਚ ਬੈਠੋ ਔਰ ਪੜ੍ਹਾਈ ਲਿਖਾਈ ਵੱਲ ਧਿਆਨ ਦੇਵੋ। ਪਿੰਡ ਪੱਧਰ 'ਤੇ ਜਿੰਨਾ ਅਸੀਂ ਪਿੰਡ ਨੂੰ ਉੱਚਾ ਕਰ ਚੱਕ ਕਰ ਸਕਦੇ ਹਾਂ, ਟੀਮ ਵਰਕ ਕੰਮ ਹੋਣਾ ਚਾਹੀਦਾ।
ਸੋ ਇਸ ਵਕਤ ਸਾਡੇ ਨਾਲ ਇਸੇ ਨਗਰ ਦੇ ਬਜ਼ੁਰਗ ਨੇ ਸੁੱਚਾ ਸਿੰਘ, ਤੇ ਬੜੀ ਖੁਸ਼ੀ ਦੀ ਗੱਲ ਇਹ ਵੀ ਆ ਕਿ ਕਹਿੰਦੇ ਉਮਰ ਮੇਰੀ ਛਿਆਨਵੇਂ ਸਾਲ ਹੈ ਤੇ ਇੱਥੇ ਤੱਕ ਪਹੁੰਚਣਾ ਮੈਨੂੰ ਲੱਗਦਾ ਬਹੁਤ ਮੁਸ਼ਕਲ ਹੁੰਦਾ। ਸੋ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹਾਂਗੇ ਬਾਪੂ ਜੀ, ਇਸ ਪਿੰਡ ਦਾ ਨਾਂ ਬਰਵਾਲਾ ਕਿਵੇਂ ਬਣਿਆ?
ਬਰਵਾਲਾ ਜੀ ਬਣਿਆ ਇਹ ਅੱਜ ਚਾਰ ਸੌ ਸਾਲ ਹੋ ਗਿਆ ਬਣੇ ਨੂੰ।
ਜੀ ਜੀ
ਬਰਵਾਲਾ ਤੇ ਭੈਣ ਮੁੰਨਾ ਇੱਕ ਸੀਗੇ, ਤੇ ਭੈਣ ਮੁੰਨੇ ਜਿਹੜਾ ਦਰਵਾਜ਼ਾ ਸਾਡੇ ਵੀਰੂ ਬੁੜੇ ਨੇ ਬਣਾਇਆ ਸੀਗਾ, ਤੇ ਜਦ ਇੱਕ ਪਿੰਡ ਸੀ, ਫਿਰ ਉੱਥੇ ਚਲੇ ਗਏ, ਇੱਥੇ ਆ ਗਏ।
ਜੀ ਠੀਕ ਹੈ ਜੀ। ਚਾਰ ਸੌ ਸਾਲ ਪੁਰਾਣਾ ਇਹ ਪਿੰਡ ਆ ਬਰਵਾਲਾ, ਭੈਰੋ ਮੁੰਨਾ ਤੇ ਬਰਵਾਲਾ ਇੱਕ ਹੀ ਸਨ। ਸੋ ਦੋਸਤੋ, ਇਹ ਆਪਾਂ ਸੱਥ ਦੇ ਵਿੱਚ ਗੱਲਬਾਤ ਕੀਤੀ ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ। ਸੋ ਆਓ ਆਪਾਂ ਹੁਣ ਚੱਲਦੇ ਹਾਂ ਪਿੰਡ ਦੇ ਕਿਸੇ ਅਗਲੇ ਪੜਾਅ ਤੇ। ਦੋਸਤੋ, ਪ੍ਰੋਗਰਾਮ ਆਜਾ ਮੇਰਾ ਪਿੰਡ ਵੇਖ ਲੈ ਕੜੀ ਦੇ ਤਹਿਤ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਸੀ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਬਰਵਾਲਾ ਤੇ ਵਿਖਾਈਆਂ ਇੱਥੋਂ ਦੀਆਂ ਕੁਝ ਤਸਵੀਰਾਂ ਤੇ ਕੀਤਾ ਲੋਕਾਂ ਦੇ ਨਾਲ ਰਾਬਤਾ। ਆਉਂਦੀ ਵਾਰੀ ਅਸੀਂ ਤੁਹਾਨੂੰ ਫੇਰ ਕਿਸੇ ਨਾ ਕਿਸੇ ਨਵੇਂ ਪਿੰਡ ਦੇ ਵਿੱਚ ਲੈ ਚੱਲਾਂਗੇ। ਤਦ ਤੱਕ ਮੈਨੂੰ ਯਾਨੀ ਕਿ ਅਵਤਾਰ ਆਨੰਦਪੁਰੀ ਨੂੰ ਦਿਓ ਇਜਾਜ਼ਤ। ਧੰਨਵਾਦ।
ਪੰਜਾਬ ਕਿਹੜੇ ਰੰਗੀ ਵਸਦਾ ਵਿਖਾਵਾਂ, ਆਜਾ ਮੇਰਾ ਪਿੰਡ ਵੇਖ ਲੈ, ਆਜਾ ਮੇਰਾ ਪਿੰਡ ਵੇਖ ਲੈ।